ਅੱਜ ਕੱਲ੍ਹ ਤਾਂ ਖੂਨ ਦੇ ਰਿਸ਼ਤੇ ਸਿਰਫ ਕਿਤਾਬਾਂ ਤੱਕ ਹੀ ਸੀਮਿਤ ਰਹਿ ਚੁੱਕੇ ਹੈਗੇ ਨੇ। ਭਰਾ ਭਰਾ ਹੀ ਇੱਕ ਦੂਜੇ ਦੀ ਜਾਨ ਦਾ ਦੁਸ਼ਮਣ ਬਣਦਾ ਨਜ਼ਰ ਆਉਂਦਾ ਪਿਆ ਹੈਗਾ। ਵੀਡੀਓ ਤੁਹਾਨੂੰ ਦਿਖਾਉਂਦੇ ਪਏ ਜਿਹੜੀ ਬਿਲਕੁਲ ਇਸ ਮਿਸਾਲ ਉੱਤੇ ਢੁਕਵੀਂ ਪੈਂਦੀ ਪਈ ਹੈਗੀ ਆ। ਇੱਕ ਪੰਜਾਬ ਦਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਭਰਾ ਵੱਲੋਂ ਦੂਜੇ ਭਰਾ ਨੂੰ ਗੋਲੀਆਂ ਮਾਰ ਕੇ ਜਿਹੜਾ ਹੈਗਾ ਕਤਲ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਖੁਦ ਵੀ ਆਪਣੇ ਆਪ ਨੂੰ ਖੁਦਕੁਸ਼ੀ ਕਰ ਲਿੱਤੀ ਜਾਂਦੀ ਗੋਲੀ ਮਾਰ ਕੇ। ਲੇਕਿਨ ਜਿਹੜਾ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆ ਕਿ ਜਿਹਦਾ ਪਿੰਡ ਵਿੱਚ ਪਰਿਵਾਰਕ ਮੈਂਬਰਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਸਨਸਨੀ ਫੈਲ ਗਈ ਹੈ, ਕਿਉਂਕਿ ਜ਼ਮੀਨ ਜਾਇਦਾਦ ਦੇ ਕਰਕੇ ਪਹਿਲੋਂ ਤਾਂ ਭਰਾ ਨੂੰ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ, ਉਸ ਤੋਂ ਬਾਅਦ ਖੁਦ ਵੀ ਆਪਣੇ ਆਪ ਨੂੰ ਗੋਲੀ ਮਾਰ ਦਿੱਤੀ। ਇਹ ਮਾਮਲਾ ਦੇਖ ਕੇ ਸਾਰੇ ਪੰਜਾਬ ਦੇ ਉਹ ਸਾਰੇ ਪਿੰਡ ਦੇ ਵਿੱਚ ਜਿਹੜਾ ਮਾਤਮ ਛਾ ਚੁੱਕਾ ਗਿਆ ਹੈ। ਤੁਹਾਨੂੰ ਦੱਸ ਦਈਏ, ਵੀਡੀਓ ਜਿਹੜੀ ਕਿ ਪੰਜਾਬ ਦੇ ਹੀ ਪਿੰਡ ਦੀ ਹੈਗੀ ਆ, ਜਿਹੜੀ ਕਿ ਬਾਈਟ ਵੀ ਦਿੰਦੇ ਪਏ ਨੇ ਪਰਿਵਾਰਕ ਮੈਂਬਰ, ਉਹ ਦੁੱਖੜਾ ਵੀ ਸੁਣਾਉਂਦੇ ਪਏ ਨੇ ਕਿ ਵਿਦੇਸ਼ਾਂ ਦੇ ਵਿੱਚ ਰਹਿੰਦੇ ਸੀ ਇਹਨਾਂ ਦੇ ਪਰਿਵਾਰਕ ਮੈਂਬਰ, ਇੱਕ ਜ਼ਮੀਨ ਦਾ ਕਾਫੀ ਚਿਰ ਤੋਂ ਮਾੜਾ ਮੋਟਾ ਰੌਲਾ ਜਿਹੜਾ ਚੱਲਦਾ ਆ ਰਿਹਾ ਸੀ ਵਾਧੇ ਘਾਟੇ ਦੇ ਵਿੱਚ ਕਿ ਇਹ ਹਿੱਸਾ ਮੈਂ ਲੈਣਾ ਆ ਕਿ ਇਹ ਹਿੱਸਾ ਮੈਂ ਲੈਣਾ, ਇਸ ਤਰ੍ਹਾਂ ਦਾ ਕੋਈ ਮਸਲਾ ਹੈਗਾ ਸੀ। ਲੇਕਿਨ ਆਪਸ ਦੇ ਵਿੱਚ ਮਾੜੀ ਮਾੜੀ ਤਕਰਾਰ ਰਹਿੰਦੀ ਸੀ, ਜਿਸ ਤੋਂ ਬਾਅਦ ਇੱਕ ਨੇ ਦੁਖੀ ਹੋ ਕੇ ਖੂਨ ਦੇ ਰਿਸ਼ਤੇ ਨੂੰ ਤਾੜ-ਤਾੜ ਕਰ ਦਿੱਤਾ ਕਿ ਗੋਲੀਆਂ ਮਾਰ ਕੇ ਭਰਾ ਨੂੰ ਮੌਤ ਦੇ ਘਾਟ ਉਤਾਰਦਾ। ਉਸ ਤੋਂ ਬਾਅਦ ਜਦੋਂ ਇਸ ਤਰ੍ਹਾਂ ਦੀ ਹਰਕਤ ਕਰਨ ਤੋਂ ਬਾਅਦ ਖੁਦ ਨੂੰ ਵੀ ਗੋਲੀ ਮਾਰ ਕੇ ਆਪਣੀ ਵੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ। ਇਹ ਤੇ ਹਾਲਾਤ ਹੁਣ ਪੰਜਾਬ ਦੇ ਬਣਦੇ ਹੋਏ ਨਜ਼ਰ ਆਉਂਦੇ ਪਏ ਨੇ। ਰਿਸ਼ਤੇ ਸਿਰਫ WhatsApp ਤੇ ਰਹਿ ਗਏ ਨੇ, ਪਾਣੀ ਬਣ ਚੁੱਕੇ ਹੈਗੇ ਨੇ, ਸਿਰਫ ਇੱਕ ਦੂਜੇ ਦੇ ਹਿੱਸੇ ਖਾਣ ਦੀਆਂ ਹੀ ਗੱਲਾਂ ਕੀਤੀਆਂ ਜਾਂਦੀਆਂ ਹੈਗੀਆਂ। ਖੁਦ ਤਾਂ ਕਈ ਵਾਰੀ ਕਿਸੇ ਨੇ ਕਮਾਉਣਾ ਨਹੀਂ ਹੁੰਦਾ ਕਿ ਜੇ ਕੋਈ ਕਮਾ ਕੇ ਅੱਗੇ ਆ ਜਾਵੇ ਤਾਂ ਉਸ ਨੂੰ ਉਹਦੇ ਦੁਸ਼ਮਣ ਬਣ ਜਾਣਾ, ਉਹਦੇ ਸ਼ਰੀਕ ਬਣ ਜਾਣਾ ਤੇ ਉਹਦੀ ਜਾਨ ਦੇ ਦੁਸ਼ਮਣ ਬਣ ਕੇ ਉਹਨੂੰ ਮੌਤ ਦੇ ਘਾਟ ਉਤਾਰ ਦੇਣਾ। ਇਹ ਵੀਡੀਓ ਉਹਨਾਂ ਲੋਕਾਂ ਨੂੰ ਹੈਗੀ ਹੈ ਦੇਖਣ ਨੂੰ ਕਿ ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ ਕਿ ਜਾਂ ਫਿਰ ਮੁਫਤ ਦੀ ਚੀਜ਼ਾਂ ਖਾਣ ਦੇ ਵਿੱਚ ਹੀ ਜਿਹੜਾ ਹੈਗਾ ਆ ਉਹ ਯਕੀਨ ਰੱਖਦੇ ਹੈਗੇ ਨੇ। ਹੁਣ ਵੀਡੀਓ ਦੇਖ ਕੇ ਜਿੱਥੇ ਆਮ ਲੋਕਾਂ ਦੇ ਵਿੱਚ ਬਹੁਤ ਦਰਦ ਜਿਹੜਾ ਹੈਗਾ ਛਲਕਦਾ ਨਜ਼ਰ ਆ ਰਿਹਾ ਕਿ ਉੱਥੇ ਕਈ ਲੋਕ ਤਾਂ ਇਸ ਦਾ ਤਮਾਸ਼ਾ ਹੀ ਬਣ ਕੇ ਦੇਖਣਗੇ, ਲੇਕਿਨ ਪਰਿਵਾਰ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਡਿੱਗਿਆ ਉਹਨੂੰ ਦੇਖ ਕੇ ਤਾਂ ਹਰ ਕੋਈ ਬੰਦਾ ਇਹੋ ਸੋਚਦਾ ਤੇ ਇਹ ਤਾਂ ਬਹੁਤ ਦਰਦਨਾਕ ਘਟਨਾ ਵਾਪਰ ਗਈ ਹੈ। ਕੀ ਕਹਿ ਰਹੇ ਨੇ ਪਰਿਵਾਰਕ?
ਕੀ ਗੱਲ ਕੋਈ ਛੋਟੀ ਮੋਟੀ ਹੋਈ, ਕੀ ਗੱਲ ਹੋਈ, ਇਸ ਬਾਰੇ ਤਾਂ ਨਹੀਂ ਬਹੁਤਾ ਪਤਾ ਜੇ ਲੱਗਾ। ਤੇ ਇਹ ਸ਼ਨੀਵਾਰ ਦੀ ਰਾਤ ਨੂੰ ਇਹ ਇੱਕ ਦਰਦਨਾਕ ਘਟਨਾ ਵਾਪਰੀ, ਜਿਹੜੀ ਕਰਮਜੀਤ ਜਿਹੜਾ ਭੁਪਿੰਦਰ ਸਿੰਘ ਦਾ ਵੱਡਾ ਬੇਟਾ, ਉਹ ਬਾਹਰੋਂ ਆਇਆ, ਆਣ ਕੇ ਉਹ ਛੋਟੇ ਭਰਾ ਜਿਹੜਾ ਸੀ ਉਹਦਾ ਵਿਪਨ, ਉਹ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੰਨੀ ਦੇਰ ਨੂੰ ਉਹਨਾਂ ਦਾ ਡੈਡੀ ਭੁਪਿੰਦਰ ਸਿੰਘ ਵੀ ਉੱਠ ਪਿਆ, ਮਦਰ ਵੀ ਉੱਠ ਪਈ। ਕਿਸੇ ਤਰੀਕੇ ਉਹਨੂੰ ਫੜ ਫੁੜ ਕੇ ਉਹਨੂੰ ਬਾਹਰ ਕੱਢਿਆ। ਬਾਹਰ ਜਾ ਕੇ ਇੰਨੀ ਦੇਰ ਨੂੰ ਫਿਰ ਉੱਥੇ ਪੁਲਿਸ ਵੀ ਆ ਗਈ, ਐਂਬੂਲੈਂਸ ਆ ਗਈ। ਪੁਲਿਸ ਨੂੰ ਵੇਖ ਕੇ ਉਹ ਦੌੜਿਆ ਤੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ ਉਹਨੇ।
ਦੋਨਾਂ ਦੀ ਮੌਤ ਹੋ ਗਈ।
ਮੌਤ ਜਿਹੜੀ ਦੋਨਾਂ ਦੀ ਹੋ ਗਈ ਤੇ ਉਹਨਾਂ ਦੀ ਮਾਤਾ ਜਿਹੜੇ ਗੋਲੀ
ਅਹ ਮਾਤਾ ਜੀ ਨੂੰ ਵੀ ਉਹਨਾਂ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ, ਪਰ ਉਹ ਟੱਚ ਕਰਕੇ ਪੇਟ ਤੋਂ ਤੇ ਗੋਲੀ ਸਾਈਡ ਨੂੰ ਲੰਘ ਗਈ। ਠੀਕ ਨੇ ਉਹ, ਠੀਕ ਨੇ।
ਉਹ ਇਸ ਟਾਈਮ ਕਿੱਥੇ ਜੇਰੇ ਇਲਾਜ?
ਉਹ ਹਸਪੀਟਲ ਸੀ, ਪਰ ਠੀਕ ਨੇ ਹੁਣ, ਉਹ ਘਰ ਆ ਗਏ ਨੇ ਹਸਪੀਟਲ ਤੋਂ।
ਜਿਹੜੀ ਇਹ ਘਟਨਾ ਵਾਪਰੀ, ਇਹਦਾ ਕਾਰਨ ਕੀ ਹੋ ਸਕਦਾ ਜੀ?
ਆ ਇਹਦਾ ਕਾਰਨ ਘਰ ਘਰ ਦੀ ਕੋਈ ਗੱਲਬਾਤ ਹੋ ਸਕਦੀ ਹੈ, ਕੋਈ ਹੋਰ ਕੋਈ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ ਕੀ ਹੈ।
ਕਿੰਨੇ ਸਮੇਂ ਤੋਂ ਬਾਹਰ ਰਹਿ ਰਹੇ, ਕਿੰਨੇ ਕਿੰਨੇ ਬੱਚੇ ਸੀ?
ਭੁਪਿੰਦਰ ਸਿੰਘ ਤਾਂ ਪਿਛਲੇ ਚਾਲੀ ਬਤਾਲੀ ਸਾਲ ਤੋਂ ਰਹਿ ਰਿਹਾ ਉੱਥੇ ਪਿੱਛੇ ਹੀ। ਬਾਅਦ ਚ ਆਪਣੇ ਇੱਥੇ ਆ ਕੇ, ਇੰਡੀਆ ਆ ਕੇ ਮੈਰਿਜ ਕਰਕੇ ਵਾਈਫ ਲੈ ਗਿਆ, ਬੱਚੇ ਵੀ ਉੱਥੇ ਫਿਰ ਤੇ ਬੱਚਿਆਂ ਸਮੇਤ ਰਹਿ ਰਹੇ ਸੀ।
ਜਿਹੜੇ ਦੋਨੋਂ ਨੌਜਵਾਨਾਂ ਦੀ ਮੌਤ ਹੋਈ, ਇਹਨਾਂ ਤੋਂ ਮੈਰਿਡ ਕੌਣ ਸੀ, ਅਨਮੈਰਿਡ ਕੌਣ ਸੀ, ਬੱਚੇ ਕਿੰਨੇ ਸੀ?
ਵੱਡਾ ਜਿੰਨਾ ਜਿਹਨੇ ਕਰਮਜੀਤ ਨੇ ਜਿਹਨੇ ਗੋਲੀਆਂ ਚਲਾਈਆਂ, ਉਹ ਮੈਰਿਡ ਸੀ। ਉਹਦੇ ਉਹਦੇ ਅੱਗੋਂ ਤਿੰਨ ਬੱਚੇ ਸੀ, ਦੋ ਬੱਚੇ ਛੋਟੇ ਛੋਟੇ ਲੜਕੇ ਸੀ, ਇੱਕ ਲੜਕੀ, ਤਿੰਨ ਬੱਚੇ ਨੇ ਉਹਦੇ।
ਇੱਥੇ ਇੰਡੀਆ ਘਰ ਦੇ ਵਿੱਚ ਕੌਣ ਰਹਿੰਦਾ ਸੀ?
ਇੰਡੀਆ 'ਚ ਸਾਡੇ ਤਾਈ ਜੀ ਰਹਿੰਦੇ ਨੇ, ਜਿਹੜੇ ਉਹਨਾਂ ਦੇ ਅਹ, ਦਾਦੀ ਹੈ ਬੱਚਿਆਂ ਦੀ, ਭੁਪਿੰਦਰ ਸਿੰਘ ਦੀ ਮਦਰ, ਉਹ ਇੱਥੇ ਰਹਿੰਦੇ ਨੇ।
ਦਾਦੀ। ਤੇ ਇਸ ਘਟਨਾ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਹ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈ ਇਹ। ਸਾਡੇ ਸਾਰੇ ਹੀ ਪਰਿਵਾਰ ਨੂੰ ਸਦਮੇ 'ਚ, ਸਾਡਾ ਪੂਰਾ ਇਲਾਕਾ, ਪੂਰਾ ਨਗਰ ਜਿਹੜਾ ਅੱਜ ਅਹ ਸੋਗ ਦੇ ਵਿੱਚ ਡੁੱਬਿਆ ਪਿਆ। ਸਾਡੇ ਪਰਿਵਾਰ ਸਾਰੇ ਉੱਥੇ ਅਮਰੀਕਾ ਵਿੱਚ ਵੀ ਰਹਿ ਰਹੇ ਨੇ, ਉਹ ਵੀ ਪੂਰੇ ਸੋ।